ਕਾਨੂੰਨੀ ਤੌਰ ਤੇ ਇਹ ਸਰਟਨ ਜਿਹੜੀਆਂ ਸਾਡੀਆਂ ਉੱਥੇ ਦੇ ਕਬੀਲੇ ਨੇ, ਉਹਨਾਂ ਕਬੀਲਿਆਂ 'ਚ ਮੇਰੇ ਖਿਆਲ ਕਾਨੂੰਨੀ ਤੌਰ ਤੇ ਇਹ ਜਾਇਜ਼ ਹੈ ਔਰ ਇਹ ਪ੍ਰਵਿਰਤੀ ਉਹਨਾਂ ਦੀ ਬਹੁਤ ਦੇਰ ਤੋਂ ਟ੍ਰੈਡੀਸ਼ਨ ਤੁਰੀ ਆ ਰਹੀ ਹੈ। ਉਸ ਮਾਮਲੇ ਦੇ ਵਿੱਚ ਦੋ ਭਰਾ ਨੇ ਜੀ, ਸ਼ਿਮਲਾ ਦੇ ਨੇੜੇ ਤੇੜੇ ਇਹ ਉਸ ਏਰੀਏ 'ਚ ਉਹ ਲੋਕ ਰਹਿੰਦੇ ਨੇ ਜਿਨ੍ਹਾਂ ਨੇ ਇਹ ਵਿਆਹ ਕੀਤਾ। ਦੋ ਉਹਨਾਂ ਦਾ ਜੀ ਇੱਕ ਲੜਕੀ ਹੈ, ਦੋਨਾਂ ਨੇ ਵਿਆਹ ਕੀਤਾ ਹੈ। ਉੱਥੇ ਅੱਗ ਦੇ ਦੁਆਲੇ ਉਹ ਚੱਕਰ ਕੱਢਦੇ ਨੇ ਤੇ ਉੱਥੋਂ ਜਿਹੜੀ ਕਮਿਊਨਿਟੀ ਆ, ਉਹ ਸਰਟਨ ਟਾਈਪ ਆਫ ਜਿਹੜੇ ਗੀਤ ਗਾਉਂਦੇ ਨੇ, ਜਿਹੜੀ ਉਹਨਾਂ ਦੇ ਰਿਚੁਅਲਸ ਨੇ, ਉਸ ਦੇ ਮੁਤਾਬਕ ਉਹਨਾਂ ਦਾ ਵਿਆਹ ਹੋ ਜਾਂਦਾ ਜੀ। ਪ੍ਰਦੀਪ ਤੇ ਕਮਲ ਨੇਗੀ। ਸੁਨੀਤਾ ਚੌਹਾਨ ਹੈ ਜੀ ਲੜਕੀ ਜਿਹਦੇ ਨਾਲ ਇਹਨਾਂ ਦੀ ਸ਼ਾਦੀ ਹੋਈ ਹੈਗੀ ਹੈ ਔਰ ਉਹ ਕਹਿੰਦੇ ਸਾਡੇ 'ਚ ਆਪਣੇ ਆਪ ਅਰੇਂਜਮੈਂਟ ਆ ਵੀ ਅਸੀਂ ਕਦੋਂ ਕਿਹਨੇ ਕਿਹਦੇ ਨਾਲ ਰਹਿਣਾ ਔਰ ਤਿੰਨਾਂ ਨੇ ਇਕੱਠੇ ਨਾਲ। ਔਰ ਵੈਸੇ ਜੇ ਆਪਾਂ ਹੋਰ ਬਹੁਤ ਐਸੇ ਹੋਰ ਕਬੀਲੇ ਵੀ ਹੈਗੇ ਨੇ ਜਿੱਥੇ ਜੇ ਮਰਦ ਨਾਲ ਮਲਟੀਪਲ ਔਰਤਾਂ ਨਾਲ ਵਿਆਹ ਕਰਾ ਸਕਦਾ ਤਾਂ ਔਰਤ ਕਿਉਂ ਨਹੀਂ ਕਰਵਾ ਸਕਦੀ? ਪਹਿਲੀ ਗੱਲ ਤਾਂ ਇਹ ਆ। ਔਰ ਇੱਕ ਗੱਲ ਮੈਨੂੰ ਸਮਝ ਨਹੀਂ ਮੈਂ ਕਿਹੜੇ ਹਿਸਾਬ 'ਚ ਕਹਾਂ ਕਿ ਆਪਣੇ ਪਹਿਲਾਂ ਤੋਂ ਇਹ ਗੱਲਾਂ ਆਮ ਤੁਰੀਆਂ ਆ ਰਹੀਆਂ ਨੇ ਕਿ ਪਰਿਵਾਰ ਦੇ ਵਿੱਚ ਕਈ ਵਾਰੀ ਜ਼ਮੀਨ ਵੰਡਣ ਦੇ ਡਰ ਤੋਂ ਇੱਕ ਦਾ ਹੀ ਵਿਆਹ ਕੀਤਾ ਹੁੰਦਾ ਸੀ।